ਇਹ ਜਿਹੜੀ ਪੰਕਤੀ ਹੈ, ਇਹ ਭਗਤ ਨਾਮਦੇਵ ਸਾਹਿਬ ਵੱਲੋਂ ਨਹੀਂ ਹੈ। ਰੱਬ ਕੀ ਕਹਿੰਦਾ? ਮੇਰੀ ਬਾਂਦੀ ਭਗਤ ਛਡਾਵੇ, ਬੰਦੇ ਭਗਤ ਨ ਛੁਟੈ ਮੋਹਿ, ਇੱਕ ਸਮੇਂ ਮੋ ਕੋਂਗੈ ਬੰਦੇ, ਤੋ ਫੁਨ ਮੋ ਪੈ ਜਵਾਬ ਨ ਹੋਏ। ਕਹਿੰਦੇ ਜੇ ਇੱਕ ਸਮੇਂ ਭਗਤ ਵੀ ਮੈਨੂੰ ਬੰਨ ਦੇਵੇ ਨਾ ਵੀ ਇੱਥੇ ਖੜ ਜਾ, ਮੈਂ ਜਵਾਬ ਨਹੀਂ ਦੇ ਸਕਦਾ। ਸਾਧ ਸੰਗਤ, ਭਗਤੀ ਵਾਲਿਆਂ ਨੂੰ ਰੱਬ ਕਦੇ ਜਵਾਬ ਨਹੀਂ ਦੇ ਸਕਦਾ ਵੀ ਏਦਾਂ ਨਹੀਂ ਹੋਣਾ, ਏਦਾਂ ਹੋਣਾ। ਨਹੀਂ, ਉਹ ਜੋ ਕਹਿ ਦੇਣ ਉਹੀ ਹੁੰਦਾ। ਹੁਣ ਸੁਣਿਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸਾਨੂੰ ਰਾਹ ਦੱਸਿਆ ਗ੍ਰਸਤੀ ਲੋਕਾਂ ਨੂੰ, ਭਾਈ ਤੁਸੀਂ ਨਾਮ ਕਿਵੇਂ ਜਪਣਾ ਹੈ, ਭਗਤੀ ਕਿਵੇਂ ਕਰਨੀ ਹੈ। ਇਹ ਨਹੀਂ ਕਿ ਕੰਮ ਕਾਰ ਛੱਡ ਦਿਓ, ਪਰਿਵਾਰ ਛੱਡ ਦਿਓ, ਕਾਰੋਬਾਰ ਛੱਡ ਦਿਓ, ਫਿਰ ਭਗਤੀ ਕਰਾਂਗੇ। ਨਹੀਂ, ਪਰਿਵਾਰ ਵਿੱਚ ਰਹਿੰਦਿਆਂ ਕਿਰਤ ਵਿਰਤ ਕਰਦਿਆਂ ਨਾਮ ਜਪਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਰੂਹਾਂ ਨੂੰ ਆਪਣੇ ਬਰਾਬਰ ਬਿਠਾਇਆ ਜਿਨ੍ਹਾਂ ਦਾ ਨੇਮ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਸਿਧਾਂਤ ਮਿਲਦਾ ਸੀ। ਕਿਰਤ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਰ ਰਹੇ ਨੇ, ਕਿਰਤ ਭਗਤ ਰਵਿਦਾਸ ਜੀ ਵੀ ਕਰ ਰਹੇ ਨੇ, ਕਿਰਤ ਭਗਤ ਕਬੀਰ ਸਾਹਿਬ ਮਹਾਰਾਜ ਵੀ ਕਰਦੇ ਨੇ, ਕਿਰਤ ਬਾਬਾ ਨਾਮਦੇਵ ਸਾਹਿਬ ਵੀ ਕਰ ਰਹੇ ਨੇ। ਕਿਰਤ ਨਹੀਂ ਛੱਡੀ ਕਿਸੇ ਨੇ। ਇਹ ਨਹੀਂ ਵੀ ਕਿਰਤ ਛੱਡ ਦਿਓ, ਕੰਮ ਛੱਡ ਦਿਓ, ਫਿਰ ਭਗਤੀ ਹੋਣੀ ਹੈ। ਨਹੀਂ। ਜਦੋਂ ਤ੍ਰਿਲੋਚਨ ਨੇ ਸ਼ੱਕ ਕੀਤੀ ਨਾ, ਕਹਿੰਦੇ ਨਾਮਦੇਵ ਤੂੰ ਸੁਣਾਉਣਾ ਰਹਿੰਦਾ, ਮੈਨੂੰ ਰੱਬ ਦੇ ਦਰਸ਼ਨ ਹੋਏ, ਰੱਬ ਇਹੋ ਜਿਹਾ, ਰੱਬ ਨੇ ਮੈਨੂੰ ਦੀਦਾਰ ਦਿੱਤੇ। ਕਹਿੰਦੇ ਮੈਨੂੰ ਤੇਰੇ ਤੇ ਸ਼ੱਕ ਹੁੰਦਾ, ਤੈਨੂੰ ਰੱਬ ਮਿਲਿਆ ਮੁਲਿਆ ਨਹੀਂ ਕੋਈ ਵੀ ਕਿਤੇ। ਤਾਂ ਭਗਤ ਨਾਮਦੇਵ ਸਾਹਿਬ ਤ੍ਰਿਲੋਚਨ ਨੂੰ ਪੁੱਛਦੇ, ਕਹਿੰਦੇ ਤੈਨੂੰ ਕਿਉਂ ਸ਼ੱਕ ਹੁੰਦਾ? ਉਹ ਕਹਿੰਦਾ ਦੋ ਕਾਰਨ ਨੇ ਸ਼ੱਕ ਮੈਨੂੰ ਇਹ ਹੁੰਦਾ, ਇੱਕ ਤੇ ਮੇਰੇ ਮਨ ਵਿੱਚ ਇਹ ਹੈ ਵੀ ਮੈਂ ਉੱਚ ਜਾਤੀ ਬ੍ਰਾਹਮਣ, ਤੁਸੀਂ ਛੀਪੇ। ਔਰ ਦੂਜਾ ਸਭ ਤੋਂ ਵੱਡਾ ਸ਼ੱਕ ਹੈ, ਮੈਂ ਕੰਮ ਛੱਡ ਕੇ ਆਉਣਾ ਤੇਰੇ ਕੋਲ ਭਗਤੀ ਕਰਨ, ਮੋਹਰਿਓਂ ਤੂੰ ਸਾਰਾ ਦਿਨ ਕੱਪੜੇ ਸਿਉਂਦਾ ਰਹਿੰਦਾ, ਆਪਣਾ ਹੱਥ ਤੇਰੇ ਚੱਲ ਰਹੇ ਨੇ, ਕੱਪੜਾ ਸਿਉਂ ਰਿਹਾ, ਭਗਤੀ ਕਦੋਂ ਕਰਦਾ? ਮੈਂ ਕੰਮ ਛੱਡ ਕੇ ਤੇਰੇ ਕੋਲ ਭਗਤੀ ਕਰਨ ਆਉਣਾ, ਤੁਸੀਂ ਕੰਮ ਨਹੀਂ ਛੱਡਦੇ, ਹੱਥੀਂ ਕੰਮ ਕਰ ਰਹੇ ਹੋ। ਕੋਈ ਚੀਜ਼ ਚੁੱਕ ਕੇ ਲਿਆਉਣੀ ਹੈ, ਕੱਪੜਾ ਥਾਨ ਲਿਆਉਣਾ, ਤਾਂ ਵੀ ਉੱਠ ਕੇ ਚੁੱਕ ਕੇ ਲੈ ਕੇ ਆਉਂਦੇ ਹੋ। ਮੇਰੇ ਸਾਹਮਣੇ ਤੁਰਿਆ ਫਿਰਨੇ, ਹੱਥਾਂ ਨਾਲ ਕੰਮ ਕਰਦੇ ਹੋ, ਭਗਤੀ ਮੇਰੇ ਨਾਲੋਂ ਵੱਧ ਕਿਵੇਂ ਹੋ ਸਕਦੀ ਹੈ? ਜੇ ਭਗਤੀ ਮੇਰੇ ਬਰਾਬਰ ਨਹੀਂ, ਫਿਰ ਰੱਬ ਦੇ ਦਰਸ਼ਨ ਤੁਹਾਨੂੰ ਕਿਵੇਂ ਹੋ ਸਕਦੇ ਨੇ? ਇਹ ਇਤਿਹਾਸ ਕਹਿੰਦਾ, ਵਿਦਵਾਨਾਂ ਲਿਖਤ ਲਿਖੀ ਹੈ, ਬਹੱਤਰ ਵਾਰ ਪ੍ਰਤੱਖ ਦਰਸ਼ਨ ਹੋਏ ਬਾਬਾ ਨਾਮਦੇਵ ਸਾਹਿਬ ਨੂੰ, ਪ੍ਰਤੱਖ ਰੱਬ ਦੇ। ਔਰ ਸਾਧ ਸੰਗਤ, ਜਦੋਂ ਤ੍ਰਿਲੋਚਨ ਨੇ ਸ਼ੱਕ ਕੀਤਾ, ਉਹਨੇ ਆਪਣੇ ਸ਼ਬਦਾਂ ਵਿੱਚ ਕਿਹਾ, ਕਹਿੰਦੇ ਨਮ ਮਾਇਆ ਮੋਹਿਆ ਨਾਮਦੇਵ ਤੂੰ ਤਾਂ ਮਾਇਆ ਵਿੱਚ ਲੱਗਾ ਰਹਿੰਦਾ, ਕੱਪੜੇ ਸਿਉਂ ਜਾਂਦੇ ਜਦੋਂ ਮੈਂ ਆਉਂਦਾ, ਕਦੇ ਕੱਪੜਾ ਚੁੱਕਣ ਉੱਧਰ ਜਾਂਦਾ, ਕਦੇ ਕੱਪੜਾ ਰੰਗਣਾ ਹੋਇਆ ਉਹਨੂੰ ਚੁੱਕ ਕੇ ਲੈ ਜਾਂਦਾ, ਕਦੇ ਸੀ ਰਹੇ ਹੋ, ਹੱਥ ਪੈਰ ਕੰਮ ਕਰ ਰਹੇ ਨੇ, ਰੱਬ ਦਾ ਨਾਮ ਕਦੋਂ ਜਪਦੇ ਹੋ? ਨਮ ਮਾਇਆ ਮੋਹਿਆ ਕਹੈ ਤਿਲੋਚਨ ਮੀਤ। ਜਿਨ੍ਹਾਂ ਨੂੰ ਬਾਣੀ ਯਾਦ ਹੈ ਨਾਲ ਪੜ੍ਹਿਆ ਕਰੋ। ਦੇਖੋ ਮੈਂ ਬੇਨਤੀ ਕਰਾਂਗਾ, ਸਹਿਜ ਪਾਠ ਜ਼ਰੂਰ ਰੱਖੋ ਬਾਣੀ ਦਾ। ਜਦੋਂ gurbani ਪੜ੍ਹੋਗੇ ਤੁਹਾਨੂੰ gurbani ਵਿੱਚੋਂ ਐਸਾ ਆਨੰਦ ਆਏਗਾ, ਬਾਹਰ ਜਾਣ ਦੀ ਲੋੜ ਨਹੀਂ ਪਏਗੀ, ਸਾਰੀ ਵਿਆਖਿਆ ਬਾਣੀ ਚ ਆਏਗੀ। ਪੜ੍ਹੋ ਇੱਕ ਵਾਰ। ਨਮ ਮਾਇਆ ਮੋਹਿਆ, ਇਹ ਕੌਣ ਕਹਿੰਦਾ? ਤਰਲੋਚਨ। ਕਹੈ ਤਿਲੋਚਨ ਮੀਤ, ਕਾਹੇ ਛਿਪੋ ਛਾਏ ਲੈ ਰਾਮ ਨਾ ਲਾਵੋ ਚੀਤ। ਹੁਣ ਜਵਾਬ ਸੁਣਿਓ, ਸਾਨੂੰ ਗ੍ਰਸਤੀਆਂ ਨੂੰ ਰਾਹ ਦੱਸਿਆ, ਕੰਮ ਨਾ ਛੱਡਿਓ ਭਾਈ, ਕਿਰਤ ਕਰਮ ਕਰਦਿਆਂ ਕਰਦਿਆਂ ਕੀਰਤੀ ਕਰਿਓ waheguru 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 waheguru. ਕੀਰਤੀ ਹੋ ਸਕਦੀ ਹੈ ਕਿਰਤ ਕਰਦੇ। ਹੁਣ ਬਾਬਾ ਨਾਮਦੇਵ ਸਾਹਿਬ ਬੋਲੇ ਮੋਹਰੇ, ਕਹਿੰਦੇ ਤਰਲੋਚਨ ਜਵਾਬ ਸੁਣ ਫਿਰ। ਹੁਣ ਨਮ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ। ਜੀਭਾ ਤੋਂ ਅੰਦਰ ਕਹਿਣਾ waheguru waheguru. ਕਹਿੰਦੇ ਹੱਥ ਪੈਰ ਤਾਂ ਵਿਹਲੇ ਆ, ਉਹ ਤਾਂ ਕੰਮ ਕਰ ਸਕਦੇ ਨੇ। ਨਮ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਲਾਉਣਾ ਰੱਬ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰੋ, ਜੀਭਾ ਖਾਲੀ ਹੈ waheguru waheguru ਕਹੋ, ਰਸਨਾ ਨਾਲ ਰੱਬ ਦਾ ਨਾਮ ਜਪਿਆ ਜਾ ਸਕਦਾ ਹੈ, ਹੱਥ ਪੈਰ ਨਾਲ ਕਿਰਤ ਕਰਮ ਕਰਦੇ ਚਿੱਤ ਜੋੜਿਆ ਜਾ ਸਕਦਾ ਹੈ। ਸਾਧ ਸੰਗਤ ਸਵਾਲ ਪੈਦਾ ਹੋ ਗਿਆ, ਕਹਿੰਦੇ ਕਿਵੇਂ? ਕਿਉਂਕਿ ਹਰ ਗੱਲ ਨੂੰ ਸਿੱਧ ਕਰਨ ਲਈ ਫੋਰ ਐਗਜ਼ਾਮਪਲ ਚਾਹੀਦੀ ਹੈ, ਕੋਈ ਉਦਾਹਰਨ ਚਾਹੀਦੀ ਹੈ। ਅੱਜ ਯੁੱਗ ਉਹ ਹੈ ਜਿੱਥੇ ਲੋਕ ਐਗਜ਼ਾਮਪਲ ਮੰਗਦੇ ਨੇ। ਦੱਸੋ ਜੀ ਕੋਈ ਉਦਾਹਰਨ ਦਿਓ, ਐਗਜ਼ਾਮਪਲ ਦਿਓ, ਐਵੇਂ ਥੋੜੀ ਕਹਿ ਕੇ ਚੱਲ ਜਾਓਗੇ। ਔਰ ਫਿਰ ਤਰਲੋਚਨ ਕੋਈ ਮਾਮੂਲੀ ਬੰਦਾ ਨਹੀਂ ਹੈ, ਉਹ ਪੜ੍ਹਿਆ ਲਿਖਿਆ ਹੈ। ਬਾਬਾ ਨਾਮਦੇਵ ਸਾਹਿਬ ਨਾਲੋਂ ਬਾਹਰੀ ਤੌਰ ਤੇ ਅਕੈਡਮਿਕ ਐਜੂਕੇਸ਼ਨ ਤਰਲੋਚਨ ਦੀ ਜ਼ਿਆਦਾ ਹੈ। ਕਿਉਂ? ਉਹ ਬ੍ਰਾਹਮਣਾਂ ਦੇ ਘਰ ਵਿੱਚ ਹੈ, ਉਹਨੇ ਚਾਰ ਵੇਦ ਪੜ੍ਹੇ ਹੋਏ ਨੇ, ਖੱਟ ਕਰਮੀ ਉਹਦੇ ਕੋਲ ਨੇ, ਖੱਟ ਕਰਮ ਨੇ ਉਹਦੇ। ਉਹਨੇ ਐਗਜ਼ਾਮਪਲ ਤੋਂ ਬਗੈਰ ਮੰਨਣਾ ਨਹੀਂ ਸੀ, ਐਵੇਂ ਥੋੜੀ ਕਹਿ ਦਿੱਤਾ ਨਹੀਂ ਜੀ ਚਿੱਤ ਲਾਇਆ ਜਾ ਸਕਦਾ, ਹੱਥਾਂ ਪੈਰਾਂ ਨਾਲ ਕੰਮ ਕਰੋ ਰੱਬ ਮਿਲ ਜਾ। ਉਹ ਸਵਾਲ ਕਰਦਾ, ਕਹਿੰਦਾ ਕਿਵੇਂ?
ਨਾਮਦੇਵ ਜੀ, ਮੈਂ ਨਹੀਂ ਇੰਜ ਮੰਨਦਾ, ਮੈਨੂੰ ਕੋਈ ਐਗਜ਼ਾਮਪਲ ਦਿਓ। ਹੁਣ ਬਹੁਤ ਸਾਦੀਆਂ ਉਦਾਹਰਨਾਂ ਦਿੱਤੀਆਂ, ਸ਼ਬਦ ਤੁਹਾਨੂੰ ਯਾਦ ਹੈ, ਸੁਣਿਓ। ਬਾਬਾ ਨਾਮਦੇਵ ਸਾਹਿਬ ਬੋਲੇ, ਕਹਿੰਦੇ ਸੁਣ ਫਿਰ ਉਦਾਹਰਨ। ਮਹਾਰਾਜ ਸੁਣਾਓ। ਕਹਿੰਦੇ ਤਰਲੋਚਨ, ਤੂੰ ਛੋਟੇ ਹੁੰਦਿਆਂ ਪਤੰਗ ਉਡਾਇਆ ਆਕਾਸ਼ ਵਿੱਚ? ਲੈ ਕਹਿੰਦੇ ਉਹ ਤਾਂ ਤੁਸੀਂ ਵੀ ਨਾਲ ਹੀ ਵੇਖਦੇ ਰਹੇ, ਛੋਟੇ ਹੁੰਦਿਆਂ ਕਿੰਨੀਆਂ ਆਪਾਂ ਪਤੰਗਾਂ ਉਡਾਉਂਦੇ ਰਹੇ। ਕਹਿੰਦੇ ਹੁਣ ਮੈਂ ਤੈਨੂੰ ਉਹ ਉਦਾਹਰਨ ਦੇਣ ਲੱਗਾ, ਦੇਖੀ ਰੱਬ ਨਾਲ ਚਿੱਤ ਕਿਵੇਂ ਜੋੜਿਆ ਜਾ ਸਕਦਾ। ਇੱਕ ਬੱਚਾ ਕਾਗਜ਼ ਦੀ ਬਣਾਉਂਦਾ ਪਤੰਗ, ਪਤੰਗ ਬਣਾ ਕੇ ਡੋਰ ਪਾ ਕੇ ਆਕਾਸ਼ ਵਿੱਚ ਛੱਡਦਾ। ਕਹਿੰਦੇ ਪਤੰਗ ਤੂੰ ਉਡਾਉਂਦਾ ਰਿਹਾ ਛੋਟੀ ਉਮਰੇ? ਕਹਿੰਦਾ ਹਾਂ ਮਹਾਰਾਜ, ਪਤੰਗ ਤਾਂ ਆਪਾਂ ਸਾਰੇ ਉਡਾਉਂਦੇ ਰਹੇ। ਜਦੋਂ ਆਕਾਸ਼ ਵਿੱਚ ਪਤੰਗ ਉੱਡ ਰਿਹਾ, ਹੱਥ ਵਿੱਚ ਡੋਰ ਪਕੜੀ ਹੋਈ ਹੈ, ਨਾਲ ਪੰਜ ਚਾਰ ਬੱਚੇ ਖੜੇ, ਕਹਿੰਦੇ ਉਹਨਾਂ ਨਾਲ ਬੱਚਾ ਗੱਲਾਂ ਵੀ ਕਰਦਾ ਤੇ ਧਿਆਨ ਪਤੰਗ ਵਿੱਚ ਰਹਿੰਦਾ, ਕਿਤੇ ਇੱਧਰ ਉੱਧਰ ਫਸ ਨਾ ਜਾਏ ਜਾਂ ਉਹ ਪਤੰਗ ਨੂੰ ਕੋਈ ਕੱਟ ਨਾ ਲਵੇ। ਕਹਿੰਦੇ ਧਿਆਨ ਪਤੰਗ ਵਿੱਚ, ਗੱਲਾਂ ਨਾਲ ਦੇ ਨਾਲ ਕਰਦਾ। ਜੇ ਗੱਲਾਂ ਕਰਦੇ ਆ ਪਤੰਗ 'ਚ ਧਿਆਨ ਲਾਇਆ ਜਾ ਸਕਦਾ, ਹੱਥਾਂ ਨਾਲ ਕੰਮ ਕਰਦੇ ਆ ਧਿਆਨ ਰੱਬ ਨਾਲ ਕਿਉਂ ਨਹੀਂ ਲਾਇਆ ਜਾ ਸਕਦਾ? ਇੱਕਦਮ ਖਾਮੋਸ਼ ਹੋ ਗਏ। ਉਦਾਹਰਨ ਬੜੀ ਸਾਦੀ ਹੈ ਔਰ ਸਿੱਧੀ ਹੈ, ਸਮਝ ਆਈ। ਕਹਿੰਦੇ ਤੂੰ ਮਾਈਆਂ ਨੂੰ ਵੇਖਿਆ ਖੂਹ ਤੋਂ ਘੜੇ ਭਰ ਕੇ ਭਾਂਡੇ ਲਿਆਉਂਦੀਆਂ ਨੇ? ਹਾਂਜੀ, ਘੜੇ ਭਰ ਕੇ ਪਾਣੀ ਦੇ ਲਿਆਉਂਦੀਆਂ ਨੇ। ਕਹਿੰਦੇ ਕਦੇ ਵੇਖਿਆ ਭੈਣਾਂ ਨੇ ਸਿਰ ਤੇ ਘੜਾ ਟਿਕਾਇਆ ਹੁੰਦਾ, ਨਾਲ ਦੀਆਂ ਬੀਬੀਆਂ ਨਾਲ ਗੱਲਾਂ ਕਰਦੀਆਂ ਨੇ, ਉਹ ਗੱਲਾਂ ਕਰਦੀਆਂ ਤੁਰੀਆਂ ਆਉਂਦੀਆਂ ਨੇ, ਘੜਾ ਡਿੱਗਣ ਨਹੀਂ ਦਿੰਦੀਆਂ, ਸਿਰ ਤੇ ਘੜਾ ਟਿਕਿਆ। ਪਤਾ ਕਿਉਂ? ਗੱਲਾਂ ਬਾਤਾਂ ਕਰਦਿਆਂ, ਤੁਰਦਿਆਂ, ਹੱਸਦਿਆਂ, ਬਾਤਾਂ ਪਾਉਂਦਿਆਂ ਧਿਆਨ ਘੜੇ ਵਿੱਚ ਰਹਿੰਦਾ, ਉਹਨਾਂ ਦੀ ਇਕਾਗਰਤਾ ਬਣੀ ਹੋਈ ਹੈ। ਕਦਮ ਕਦਮ ਤੁਰਦਿਆਂ ਵੀ ਘੜਾ ਡਿੱਗਦਾ ਨਹੀਂ, ਕਿਉਂਕਿ ਧਿਆਨ ਘੜੇ ਵਿੱਚ ਹੈ। ਜੇ ਹੱਸਦਿਆਂ, ਗੱਲਾਂ ਕਰਦਿਆਂ, ਤੁਰਦਿਆਂ ਘੜਾ ਨਹੀਂ ਡਿੱਗਦਾ, ਧਿਆਨ ਘੜੇ ਵਿੱਚ ਹੈ, ਐਦਾਂ ਕਿਰਤ ਕਰਮ ਹੱਥਾਂ ਨਾਲ ਕਰਦਿਆਂ ਧਿਆਨ ਰੱਬ 'ਚ ਕਿਉਂ ਨਹੀਂ ਲੱਗ ਸਕਦਾ? ਤੀਜੀ ਉਦਾਹਰਨ ਦੇਖੋ ਕਿੰਨੀਆਂ ਉਦਾਹਰਨ। ਕਹਿੰਦੇ ਸੁਨਿਆਰ ਕੋਲ ਕਦੇ ਗਏ ਹੋ? ਕਹਿੰਦੇ ਜੀ ਬਹੁਤ ਵਾਰ। ਕਹਿੰਦੇ ਸੁਨਿਆਰ ਕੋਲ ਵੇਖੋ ਦੁਨੀਆ ਦੇ ਲੋਕੋ, ਇਹ ਸਾਡੇ ਵਾਸਤੇ ਆ ਸਾਧ ਸੰਗਤ। ਸੁਨਿਆਰ ਦੂਜਿਆਂ ਗ੍ਰਾਹਕਾਂ ਨਾਲ ਗੱਲਾਂ ਵੀ ਕਰਦਾ ਹੈ, ਸੋਨੇ ਦਾ ਭਾਅ ਵੀ ਦੱਸਦਾ ਹੈ, ਪਰ ਨਾਲ ਦੀ ਨਾਲ ਉਹ ਘਾੜਤ ਸੁਨਿਆਰ ਘੜੀ ਜਾਂਦਾ ਹੈ, ਉਹਦਾ ਧਿਆਨ ਸੋਨੇ ਦੀ ਘੜਤ ਵਿੱਚ ਹੁੰਦਾ। ਜਿਹੜਾ ਗਹਿਣਾ ਬਣਾ ਰਿਹਾ ਉਹ ਗਲਤ ਨਾ ਹੋ ਜਾਏ। ਦੂਜਿਆਂ ਨਾਲ ਗੱਲਾਂ ਵੀ ਕਰਦਾ, ਪਰ ਧਿਆਨ ਉਹਦਾ ਸੋਨੇ ਵਿੱਚ ਰਹਿੰਦਾ। ਤੁਸੀਂ ਕਦੇ ਸੁਨਿਆਰ ਦੀ ਬਣੀ ਹੋਈ ਮੋਹਰਲੀ ਜਿਹੜੀ ਫੱਟੇ ਦੀ ਚੁਗਾਠ ਹੈ ਨਾ, ਅੱਜ ਕੱਲ੍ਹ ਤਾਂ ਸ਼ੀਸ਼ੇ ਦੇ ਬਣਨ ਲੱਗ ਪਏ, ਇੱਕ ਵੀ ਸੋਨੇ ਦਾ ਗਹਿਣਾ ਨਹੀਂ ਚੁਰਾ ਸਕਦੇ। ਉਹ ਗੱਲਾਂ ਸਾਰਿਆਂ ਨਾਲ ਕਰਦਾ, ਉਹਦਾ ਧਿਆਨ ਸੋਨੇ 'ਚ ਹੁੰਦਾ। ਮੈਂ ਬੜਾ ਹੈਰਾਨ ਹੋਇਆ, ਹੁਣ ਇੱਕ ਦਿਨ ਗਏ, ਉਹਨੇ ਪੰਦਰਾਂ ਸੋਲਾਂ ਗਹਿਣੇ ਪਸੰਦ ਕਰਨ ਕੋਈ ਭੈਣ ਵਾਸਤੇ, ਸਾਡਾ ਹੀ ਪਰਿਵਾਰ, ਉਹਨੇ ਐ ਖਿਲਾਰ ਕੇ ਮੋਹਰੇ ਰੱਖ ਦਿੱਤੀਆਂ ਚੀਜ਼ਾਂ, ਪਸੰਦ ਕਰੋ ਜੀ। ਮੇਰੇ ਮਨ 'ਚ ਆਇਆ ਪੰਦਰਾਂ ਵੀਹ ਇੰਨੇ ਚੈਨੀਆਂ ਮੁੰਦੀਆਂ ਸਿੱਟ ਦੇ ਦੀਆਂ, ਕੋਈ ਇੱਕ ਅੱਧੀ ਲੁਕੋ ਸਕਦਾ, ਪਰ ਨਹੀਂ ਸਾਧ ਸੰਗਤ, ਸੁਨਿਆਰ ਦਾ ਧਿਆਨ ਉਹਦੇ ਵਿੱਚ ਰਹਿੰਦਾ, ਉਹ ਗੱਲਾਂ ਵੀ ਕਰਦਾ ਪਰ ਉਹਦਾ ਧਿਆਨ ਸੋਨੇ ਵਿੱਚ ਹੈ। ਤੁਸੀਂ ਇੱਕ ਵੀ ਚੀਜ਼ ਉਹ ਤੋਂ ਲੁਕੋ ਨਹੀਂ ਸਕਦੇ। ਜੇ ਗੱਲਾਂ ਕਰਦੇ ਆ ਧਿਆਨ ਸੁਨਿਆਰ ਦਾ ਟਿਕ ਸਕਦਾ, ਦੁਨੀਆ ਦੀ ਕਿਰਤ ਕਰਦੇ ਆ waheguru ਵਿੱਚ ਧਿਆਨ ਕਿਉਂ ਨਹੀਂ ਟਿਕ ਸਕਦਾ? ਐਗਜ਼ਾਮਪਲ ਸੁਣਿਓ, ਮੈਂ ਸ਼ਬਦ ਤੁਹਾਨੂੰ ਸੁਣਾਉਣ ਲੱਗਾ ਰਾਮ ਕਲੀ ਰਾਗ ਦਾ।
ਇਹ ਸਿੱਧੀਆਂ ਗੱਲਾਂ ਜਵਾਬ ਦਿੱਤਾ ਫਿਰ ਤਰਲੋਚਨ ਜੀ ਨੇ। ਭਗਤ ਨਾਮਦੇਵ ਸਾਹਿਬ ਬੋਲੇ, ਕਹਿੰਦੇ ਤਰਲੋਚਨ ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਲਾਇਆ ਜਾ ਸਕਦਾ। ਕਿਵੇਂ? ਆ ਨੀਲੇ ਕਾਗਦ ਕਾਟੀਲੇ ਗੁੱਡੀ ਪਕਾ, ਉਹ ਗੁੱਡੀ ਕਹਿੰਦੇ ਨੇ ਪਤੰਗ ਨੂੰ। ਆ ਨੀਲੇ ਕਾਗਦ ਕਾਟੀਲੇ ਗੁੱਡੀ ਆਕਾਸ਼ ਮਦੇ ਭਰਮੀ ਅਲੇ, ਪੰਜ ਜਨਾ ਸਿਉ ਬਾਤ ਬਤੌਆ ਚੀਤ ਸੋ ਡੋਰੀ ਰਾਖੀ ਅਲੇ। ਆ ਨੀਲੇ ਕੁੰਭ ਭਰਾਈ ਲੈ ਉਦਕ, ਪਾਣੀ ਨਾਲ ਘੜਾ ਭਰਿਆ ਹੋਇਆ, ਰਾਜ ਕੁਵਾਰ ਪਰੰਦਰੀਏ। ਸਾਧ ਸੰਗਤ, ਇਹ ਮਰਾਠੀ ਭਾਸ਼ਾ ਹੈ, ਤੁਹਾਨੂੰ ਪਤਾ ਇਹ ਪੰਜਾਬੀ ਨਾਲ ਕਾਫੀ ਮਿਲਦੀ ਜੁਲਦੀ ਆ। ਇੱਧਰ ਸਾਡੇ ਵੱਲ ਐ ਪਿੱਛੇ ਧਾ ਕਹੋਗੇ, ਉੱਧਰ ਚੱਚਾ ਲਾ ਦਿੰਦੇ ਨੇ ਉਹ। ਥੋੜੀ ਮਿਲਦੀ ਜੁਲਦੀ ਭਾਸ਼ਾ ਹੈ, ਜੇ ਸਿੱਖੋ ਤੇ ਸਿੱਖ ਹੋ ਜਾਂਦੀ ਛੇਤੀ। ਆ ਨੀਲੇ ਕੁੰਭ ਭਰਾਈਲੇ ਉਦਕ ਰਾਜ ਕੁਵਾਰ ਪਰੰਦਰੀਏ, ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਗਰ ਰਾਖੀਅਲੇ। ਮਨ ਰਾਮ ਨਾਮ ਵੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਮੈਂ ਇੱਕ ਦਿਨ katha ਸੁਣਾਈ, ਉਹ ਸੱਜਣਾ ਦੇ ਮੈਂ ਦਰਸ਼ਨ ਕੀਤੇ ਨੇ। ਸਾਧ ਸੰਗਤ, ਇੱਕੋ ਹੀ ਪ੍ਰਸ਼ਾਦਾ ਉੱਨੀ ਉੱਨੀ ਵੀਹਾਂ ਮਿੰਟਾਂ 'ਚ ਛਕਿਆ, ਨਾਲ ਦਿਆਂ ਨੇ ਤਿੰਨ ਤਿੰਨ ਚਾਰ ਚਾਰ ਵੀ ਛਕੇ। ਤੇ ਮੈਂ ਉਹਨਾਂ ਨੂੰ ਪੁੱਛ ਬੈਠਾ, ਮੈਂ ਉਹਨਾਂ ਨੂੰ ਕਿਹਾ ਬੜਾ ਸਹਿਜ ਨਾਲ ਪ੍ਰਸ਼ਾਦਾ ਛਕਿਆ, ਠੰਡਾ ਹੋ ਗਿਆ, ਤੁਸੀਂ ਜੇ ਇੱਕ ਹੀ ਛਕਣਾ ਸੀ ਤੇ ਇੰਨੀ ਦੇਰੀ ਲਾ ਕੇ ਹੌਲੀ ਹੌਲੀ ਕਿਉਂ ਛਕਿਆ, ਠੰਡਾ ਹੋ ਗਿਆ। ਮੇਰੇ ਮਨ 'ਚ ਆਇਆ ਦੂਜਿਆਂ ਨੂੰ ਰਲਾਉਂਦੇ ਨੇ ਨਾਲ ਵੀ, ਚਲੋ ਮੈਂ ਹੌਲੀ ਹੌਲੀ ਛਕ ਲੈਣਾ, ਬਾਕੀਆਂ ਨੇ ਵੱਧ ਛਕਣਾ ਹੁੰਦਾ, ਜੇ ਪਹਿਲਾਂ ਛਕ ਕੇ ਬਹਿ ਗਿਆ ਤੇ ਉਹਨੂੰ ਵੀ ਛੱਡਣਾ ਪੈਣਾ। ਮੈਂ ਕਿਹਾ ਜੀ ਇੱਕੋ ਪ੍ਰਸ਼ਾਦਾ ਛਕਿਆ, ਠੰਡਾ ਕਰ ਲਿਆ ਤੁਸੀਂ, ਵੀਹ ਮਿੰਟ ਲਾਤੇ, ਉੱਨੀ ਮਿੰਟ ਇੱਕੋ ਹੀ ਪ੍ਰਸ਼ਾਦੇ ਉੱਤੇ। ਤਾਂ ਉਹ ਕਹਿੰਦੇ ਹਾਂਜੀ ਮੈਂ ਹੌਲੀ ਹੌਲੀ ਛਕਣਾ। ਤੇ ਫਿਰ ਬਾਅਦ ਵਿੱਚ ਉਹਨਾਂ ਨਾਲ ਮੈਨੂੰ ਕੋਲ ਬੁਲਾ ਕੇ ਪਤਾ ਕੀ ਕਿਹਾ, ਕਹਿੰਦੇ ਭਾਈ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੀ ਨਦਰ ਕਿਰਪਾ ਹੈ, ਕਹਿੰਦੇ ਇੱਕ ਪ੍ਰਸ਼ਾਦਾ ਛਕਦਿਆਂ ਮੇਰਾ ਇੱਕ ਜਪਜੀ ਸਾਹਿਬ ਪੂਰਾ ਹੋ ਗਿਆ। ਆਖੋ waheguru. ਇੱਥੇ ਮਨ 'ਚ ਝਾਤ ਮਾਰਿਓ, ਸਾਰੇ ਦਿਨ 'ਚ ਇੱਕ ਜਪਜੀ ਸਾਹਿਬ ਨਹੀਂ ਹੁੰਦਾ, ਸਾਰਾ ਦਿਨ ਲੰਘ ਜਾਂਦਾ, ਇੱਕ ਜਪਜੀ ਸਾਹਿਬ ਪੂਰਾ ਨਹੀਂ ਹੁੰਦਾ। ਉਹ ਕੈਸੀਆਂ ਰੂਹਾਂ ਹੋਣਗੀਆਂ ਜਿਹੜੇ ਪ੍ਰਸ਼ਾਦਾ ਛਕਦਿਆਂ ਵੀ ਜਪਜੀ ਕਰ ਲੈਂਦੇ। ਸਾਧ ਸੰਗਤ, ਇਹਦਾ ਮਤਲਬ ਹੱਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰਦਿਆਂ ਚਿੱਤ ਲਾਇਆ ਜਾ ਸਕਦਾ, ਜੇ ਭੋਜਨ ਛਕਦਿਆਂ waheguru ਜਪਿਆ ਜਾ ਸਕਦਾ, ਬਾਣੀ ਪੜ੍ਹੀ ਜਾ ਸਕਦੀ, ਕਿਰਤ ਕਰਦਿਆਂ ਵੀ ਨਾਮ ਜਪਿਆ ਜਾ ਸਕਦਾ। ਇਹੀਓ ਗੱਲ ਸਾਧ ਸੰਗਤ ਪਾਤਸ਼ਾਹ ਨੇ ਸਾਨੂੰ ਸਮਝਾਈ ਹੈ। ਅੱਜ ਆਪਾਂ ਜੇ ਪ੍ਰਕਾਸ਼ ਪੁਰਬ ਤੇ ਜੁੜੇ ਹੋ, ਕੋਈ ਸਿੱਖ ਕੇ ਜਾਇਓ।
ਭੈਣਾਂ ਨੂੰ ਬੇਨਤੀ ਹੈ, ਘਰ ਦੇ ਕਿਰਤ ਕਰਮ ਕਰਦੇ ਆ, ਭੋਜਨ ਪ੍ਰਸ਼ਾਦਾ ਚਾਹ ਪਾਣੀ ਬਣਾਉਂਦੇ ਆ, waheguru waheguru ਜਪਿਆ ਜਾ ਸਕਦਾ ਹੈ। ਆਪਾਂ ਵੀ ਕਾਰੋਬਾਰ ਕਰਦੇ ਆ, ਡਰਾਈਵ ਕਰਦੇ ਆ, waheguru ਜਪ ਸਕਦੇ ਆ। ਅੱਜ ਸਿੱਖ ਕੇ ਜਾਇਓ, ਜਦੋਂ ਡਰਾਈਵ ਕਰਨੀ ਹੈ ਉਹ ਜਿੰਨਾ ਚਿਰ ਵੱਧ ਤੋਂ ਵੱਧ ਹੋ ਸਕੇ ਤੁਹਾਨੂੰ ਕੋਈ ਉੱਦਾਂ ਦਾ ਫੋਨ ਨਾ ਆਵੇ, ਮੂਲ ਮੰਤਰ ਪੜ੍ਹੋ। ਹਾਂ, ਕਈ ਵਾਰ ਦੁਨਿਆਵੀ ਕੋਈ ਫੋਨ ਆ ਜਾਂਦੇ, ਉਦੋਂ ਫਿਰ ਸੰਸਾਰੀ ਕੋਈ ਜ਼ਰੂਰੀ ਗੱਲ ਵੀ ਕਰਨੀ ਹੁੰਦੀ। ਪਰ ਸਾਧ ਸੰਗਤ, ਇਹਦਾ ਮਤਲਬ ਕਿਰਤ ਕਰਦੇ ਆ, ਡਰਾਈਵ ਕਰਦੇ ਆ, ਜਪਿਆ ਜਾ ਸਕਦਾ ਹੈ। ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੁਣ ਫਿਰ ਤਰਲੋਚਨ ਜੀ ਨੇ ਇੱਕ ਗੱਲ ਕਹੀ, ਕਹਿੰਦੇ ਨਾਮਦੇਵ ਮੈਂ ਮੰਨ ਗਿਆ, ਕਿਰਤ ਕਰਦਿਆਂ ਨਾਮ ਜਪਿਆ ਜਾ ਸਕਦਾ ਹੈ। ਜੇ ਕੋਈ ਮਾਈ ਘੜਾ ਸਿਰ ਤੇ ਟਿਕਾ ਕੇ ਪਾਣੀ ਲੈ ਕੇ ਆਉਂਦੀ ਹੈ, ਗੱਲਾਂ ਕਰਦੀ ਹੱਸਦਿਆਂ ਆਉਂਦੀ ਹੈ, ਘੜਾ ਟਿਕ ਸਕਦਾ, ਧਿਆਨ ਘੜੇ ਵਿੱਚ ਹੈ। ਜੇ ਬੱਚੇ ਦੇ ਪਤੰਗ ਉਡਾਉਂਦਿਆਂ ਧਿਆਨ ਪਤੰਗ ਵਿੱਚ ਹੈ, ਨਾਲ ਦਿਆਂ ਨਾਲ ਗੱਲਾਂ ਕਰਦਿਆਂ ਵੀ ਧਿਆਨ ਟਿਕ ਸਕਦਾ ਹੈ। ਇਹਦਾ ਮਤਲਬ ਕਿਰਤ ਕਰਮ ਕਰਦਿਆਂ ਧਿਆਨ ਟਿਕ ਸਕਦਾ ਹੈ। ਨਾਮਦੇਵ ਮੈਂ ਮੰਨ ਗਿਆ ਕਿ ਤੂੰ ਹੱਥਾਂ ਪੈਰਾਂ ਨਾਲ ਕੰਮ ਕਰਦਾ, ਕੱਪੜੇ ਵੀ ਸਿਉਂਦਾ, ਪਰ ਤੇਰੀ ਸੁਰਤ ਰੱਬ ਨਾਲ ਜੁੜੀ ਹੈ, ਇਹ ਮੈਂ ਮੰਨ ਗਿਆ। ਹੁਣ ਮੈਂ ਮੰਨ ਗਿਆ ਤੈਨੂੰ ਦਰਸ਼ਨ ਹੋਏ ਹੋਣਗੇ, ਪਰ ਹੁਣ ਮੇਰੀ ਇੱਕ ਬੇਨਤੀ, ਇੱਕ ਸਵਾਲ ਹੈ ਵੀ ਮੈਨੂੰ ਵੀ ਦਰਸ਼ਨ ਕਰਵਾ। ਨਾਲੇ ਤੂੰ ਮੈਨੂੰ ਆਪਣਾ ਮਿੱਤਰ ਮੰਨਦਾ ਹੈ, ਹੁਣ ਮੈਂ ਵਿਸ਼ਵਾਸ ਤਾਂ ਕਰਾਂ ਜੇ ਮੈਨੂੰ ਦਰਸ਼ਨ ਕਰਵਾਵੇਂ। ਜੇ ਮੈਨੂੰ ਦਰਸ਼ਨ ਨਾ ਹੋਏ ਫਿਰ ਮੇਰੇ ਮਨ 'ਚ ਸ਼ੱਕ ਰਹਿਣੀ ਹੈ, ਐਵੇਂ ਨਾਮਦੇਵ ਕਹੀ ਜਾਂਦਾ, ਜਾਂ ਫਿਰ ਹੁਣ ਮੈਨੂੰ ਵੀ ਦਰਸ਼ਨ ਕਰਵਾਓ। ਹੁਣ ਉਹ ਚੀਜ਼ ਛੱਡ ਕੇ ਸ਼ੱਕ ਵਾਲੀ, ਹੁਣ ਇਹ ਮੰਗਣ ਲੱਗ ਪਏ ਮੈਨੂੰ ਵੀ ਦਰਸ਼ਨ ਕਰਵਾਓ। ਔਰ ਬਾਬਾ ਨਾਮਦੇਵ ਸਾਹਿਬ ਨੇ ਬਚਨ ਕਿਹਾ, ਕਹਿੰਦੇ ਬਸ ਤਰਲੋਚਨ ਕਿਤੇ ਆਹ ਚੀਜ਼ ਬਣ ਜਾਏ ਕਿ ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸੋ ਲਾਗਾ। ਏਦਾਂ ਚਿੱਤ ਜੁੜ ਸਕਦਾ। ਕਹਿੰਦੇ ਨੇ ਮੈਨੂੰ ਦਰਸ਼ਨ ਕਰਵਾਓ। ਕਹਿੰਦੇ ਚਲੋ ਠੀਕ ਹੈ, ਤੇਰੀ ਗੱਲ ਰੱਬ ਨਾਲ ਕਰਾਂਗੇ। ਕਹਿੰਦੇ ਮੇਰੀ ਸਿਫਾਰਿਸ਼ ਕਰਦੀ ਮਾੜੀ ਜੀ। ਅੱਛਾ, ਇੱਕ ਬੇਨਤੀ ਸੁਣੋ, ਇੱਕ katha ਮੈਂ ਨੈੱਟ ਤੇ ਵੀ ਪਾਈ ਹੈ, ਗੁਰਮੁਖਾਂ ਰਿਕਾਰਡਿੰਗ ਕਰਕੇ ਪਾਤੀ ਪਹਿਲਾਂ। ਸਾਧ ਸੰਗਤ, ਰੱਬ ਦੇ ਕੋਲ ਵੀ ਸਿਫਾਰਿਸ਼ ਚੱਲਦੀ ਹੈ। ਇਹਦਾ ਮਤਲਬ ਰੱਬ ਕੋਲ ਵੀ ਸਿਫਾਰਿਸ਼ ਚੱਲਦੀ ਹੈ। ਕਈ ਵਾਰ ਦੁਨਿਆਵੀ ਕੰਮ ਸਿਫਾਰਿਸ਼ ਨਾਲ ਹੁੰਦੇ ਨੇ, ਰੱਬ ਦੇ ਕੋਲ ਵੀ ਸਿਫਾਰਿਸ਼ ਕੀਤੀ ਜਾ ਸਕਦੀ ਹੈ। ਕੋਈ ਬੰਦਗੀ ਵਾਲਾ ਤੁਹਾਡੀ ਸਿਫਾਰਿਸ਼ ਕਰ ਸਕਦਾ ਹੈ ਕਿ ਮਹਾਰਾਜ ਕਿਰਪਾ ਕਰ ਦਿਓ ਮਾੜੀ ਜੀ। ਜਦੋਂ ਤਰਲੋਚਨ ਜੀ ਨੇ ਕਿਹਾ ਮੇਰੀ ਵੀ ਸਿਫਾਰਿਸ਼ ਕਰ ਬਈ, ਫਿਰ ਮੈਨੂੰ ਵੀ ਦਰਸ਼ਨ ਕਰਵਾ, ਮੈਂ ਰੋਜ਼ ਤੇਰੇ ਕੋਲ ਬਹਿੰਦਾ। ਕਹਿੰਦੇ ਚਲੋ ਕਰਾਂਗੇ ਗੱਲ ਰੱਬ ਨਾਲ। ਹੁਣ ਜਦੋਂ ਰੱਬ ਜੀ ਦੇ ਪ੍ਰਤੱਖ ਦਰਸ਼ਨ ਹੋਏ, ਨਾਮਦੇਵ ਸਾਹਿਬ ਜੀ ਨੇ ਗੱਲ ਕੀਤੀ, ਕਹਿੰਦੇ ਜੀ ਮੇਰਾ ਇੱਕ ਮਿੱਤਰ ਹੈ ਤਰਲੋਚਨ, ਰੋਜ਼ ਆ ਕੇ ਮੇਰੇ ਕੋਲ ਬਹਿੰਦਾ, ਮੇਰੀ ਹੱਟ ਤੇ ਬਹਿ ਕੇ ਭਗਤੀ ਦੀਆਂ ਗੱਲਾਂ ਕਰਦਾ, ਘੰਟਿਆਂ ਬੱਧੀ ਉਹ ਭਗਤੀ ਕਰਦਾ, ਨਾਲ ਬਹਿ ਕੇ ਤੁਹਾਡੀਆਂ ਬਾਤਾਂ ਸੁਣਦਾ। ਉਹਨੂੰ ਥੋੜ੍ਹੀ ਜਿਹੀ ਸ਼ੱਕ ਹੋ ਗਈ ਸੀ, ਉਹ ਸ਼ੱਕ ਤਾਂ ਦੂਰ ਕਰ ਦਿੱਤੀ ਹੈ, ਪਰ ਹੁਣ ਕਿਤੇ ਦੁਬਾਰਾ ਸ਼ੱਕ ਨਾ ਪੈਦਾ ਹੋ ਜਾਏ। ਰੱਬ ਜੀ ਉਹਨੂੰ ਵੀ ਮਾੜੇ ਜਿਹੇ ਦਰਸ਼ਨ ਦੇ ਦਿਓ, ਮਾੜੀ ਜਿਹੀ ਝਲਕ ਉਹਨੂੰ ਦੇ ਦਿਓ, ਤੁਹਾਡਾ ਕੀ ਘਟਦਾ।